ਹਾਂ ਭਾਈ, ਨਿੱਕੀ ਭਰਜਾਈਏ, ਕੀ ਹਾਲ ਚਾਲ ਹੈ ਤੇਰਾ?
ਹਾਂਜੀ, ਬਸ ਵਧੀਆ, ਸੱਚੀ ਗੱਲ, ਯਾਦ ਕਰ ਹੀ ਲਿਆ ਵਾਹਵਾ ਮੈਨੂੰ ਤੁਸੀਂ।
ਹਾਂ ਤੇ ਕਰਨਾ ਹੀ ਸੀ ਯਾਦ, ਹੋਰ ਕਿਹਨੂੰ ਤੈਨੂੰ ਨਾ ਕਰਦੇ ਤਾਂ ਹੋਰ ਕਿਹਨੂੰ ਕਰਦੇ, ਦੱਸ।
ਸ਼ੁਕਰ ਹੈ ਯਾਦ ਕਰ ਲਿਆ, ਨਹੀਂ ਤਾਂ ਮੈਂ ਤਾਂ ਨਾਰਾਜ਼ ਹੋ ਜਾਣਾ ਸੀ ਤੁਹਾਡੇ ਨਾਲ।
ਐਂ ਕਿਉਂ ਨਾਰਾਜ਼ ਹੋ ਜਾਣਾ ਸੀ? ਮੈਨੂੰ ਪਤਾ ਸੀ, ਮੈਂ ਕਿਹਾ ਮੈਨੂੰ
ਹੋਰ ਸਭ ਕੁਛ ਮੇਰਾ ਚੈਨ, ਆਰਾਮ, ਦਿਲ ਮੇਰਾ ਸਾਰਾ ਕੁਛ ਖੋਹ ਕੇ, ਮੇਰਾ ਲੁੱਟ ਪੁੱਟ ਕੇ ਹੁਣ ਤੁਸੀਂ ਮੈਨੂੰ ਯਾਦ ਨਹੀਂ ਕਰਦੇ, ਫਿਰ ਮੈਂ ਨਾਰਾਜ਼ ਹੀ ਹੋਵਾਂ, ਹੋਰ ਕੀ ਹੋਵਾਂ।
ਯਾਦ ਨਾਰਾਜ਼ ਦੀ ਗੱਲ ਨਹੀਂ, ਹੁਣ ਤੇਰੇ ਬਿਨਾਂ ਛੜੇ ਜੇਠ ਦਾ ਕੌਣ ਹੈ ਸਹਾਈ, ਦੱਸ।
ਹਾਂਜੀ, ਮੇਰਾ ਛੜਾ ਜੇਠ, ਮੇਰੀ ਜਾਨ।
ਹਾਂ ਸਹੀ ਹੈ, ਤਾਂ ਛੜਾ ਜੇਠ ਜਦੋਂ ਇੱਕ ਤੇ ਨਿਰਭਰ ਹੋਵੇ ਤਾਂ ਫਿਰ ਭਰਜਾਈਆਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਨਾ।
ਭਰਜਾਈ ਤਾਂ ਸੋਚ ਹੀ ਲੈਂਦੀ, ਛੜਾ ਜੇਠ ਨਹੀਂ ਸੋਚਦਾ। ਛੜਾ ਜੇਠ ਤਾਂ ਦੂਜਿਆਂ ਨੂੰ ਰਗੜਨ ਨੂੰ ਫਿਰਦਾ ਰਹਿੰਦਾ ਹੈਗਾ, ਆਸ ਪੜੋਸ ਵਾਲੀਆਂ ਨੂੰ।
ਮੈਂ ਅੱਛਾ, ਤੈਨੂੰ ਕਿਹਦੇ ਤੇ ਸ਼ੱਕ ਹੋ ਗਿਆ?
ਤੇ ਜਿਹੜੀ ਆਸ਼ੂ ਊਸ਼ੂ ਹੈਗੀ ਉਹ ਉਹਨਾਂ ਦੀ
ਕਿਹਨਾਂ ਦੀ? ਮਜਬੀ ਮਜਬੀਆਂ ਦੀ ਆ ਉਹ, ਨੈਕਾਂ ਥੋੜੀ, ਤੈਨੂੰ ਪਤਾ ਹੀ ਨਹੀਂਗਾ।
ਨਾਲ ਘਰ ਵਾਲਿਆਂ ਦੀ, ਨੈਕਾਂ ਦੀ। ਅੱਛਾ, ਹਾਂ ਹਾਂ, ਉਹ ਅੱਛਾ, ਉਹ ਅੰਜੂ ਹੈ, ਠੀਕ ਹੈ।
ਹਾਂ, ਉਹ ਕੀ ਆਂਦੀ ਸੀ, ਟਰਾਈਆਂ ਮਾਰਦੀ ਮੇਰੇ ਤੇ?
ਤੇ ਮੈਂ ਕਹਿੰਦੀ ਹਾਏ ਕਿੰਨਾ ਗੱਭਰੂ ਹੋਇਆ, ਕਿੰਨੇ ਚਿੱਟੇ ਲੰਬਾ ਚੌੜਾ।
ਉਹ ਦੇਣ ਨੂੰ ਫਿਰਦੀਆਂ ਮੈਨੂੰ ਉਹ ਨੈਕਣੀਆਂ ਤੇ ਉਹ ਮਜਬਣਾ।
ਤੂੰ ਨਾ ਲਈ ਫਿਰ, ਮੇਰੀ ਕੌਣ ਲਊਗਾ ਜੇ ਉਹਨਾਂ ਦੀ ਲੈਣ ਲੱਗ ਗਿਆ ਤਾਂ?
ਹੈਂ?
ਮੇਰੀ ਕੌਣ ਲਊਗਾ ਜੇ ਤੂੰ ਉਹਨਾਂ ਦੀ ਲੈਣ ਲੱਗ ਗਿਆ ਤਾਂ?
ਮੈਂ ਥੋੜੀ ਲੈਣੀ ਉਹਨਾਂ ਦੀ, ਜੇ ਮੈਂ ਲੈ ਵੀ ਲਊਂਗਾ ਫਿਰ ਮੇਰਾ ਕਿਹੜੇ ਕਸ਼ਟ ਕੇ ਉਹਨਾਂ ਨਾਲ ਪਿੰਗਲ ਕੇ ਨਾਲ ਰਲ ਜੂ, ਉਹ ਤਾਂ ਨਾਲ ਹੀ ਰਹੂ ਮੇਰੇ ਕਿ ਘਸ ਜੂ।
ਕੱਸ ਜੂਗਾ ਜੀ।
ਅੱਛਾ, ਜੇ ਮੈਂ ਉਹਦੀ ਨੈਕਾਂ ਦੀ ਜਾਂ
ਹਾਏ ਮੇਰੇ ਭੋਲਾ ਜੇਠਾ, ਮੇਰੇ ਵਾਸਤੇ ਥੋੜੀ ਰਹੂਗਾ, ਥੋੜਾ ਲਿੱਸਾ ਨਹੀਂ ਹੋਊਗਾ, ਕਮਜ਼ੋਰ ਨਹੀਂ ਹੋਊਗਾ? ਮੈਂ ਤਾਂ ਤੇਰੇ ਵਾਸਤੇ ਫੁਹਾਰੇ ਵਾਲ ਵਾਲ ਕੇ ਦੁੱਧ ਤੇ ਕੀ ਹੈ, ਕਦੇ ਲੈ ਕੇ ਆ, ਕਦੇ ਲੌਂਗ ਰੱਖਾਂ, ਤੂੰ ਕਿਤੇ ਜਾ ਕੇ ਹੋਰ ਉਹ ਕਰੀ ਹਨਾ, ਤਾਂ ਕਰਕੇ ਇਹ।
ਕੀ ਕਮਜ਼ੋਰ? ਉਹ ਤਾਂ ਮੈਂ ਤਾਂ ਮੇਰੀ ਗੱਲ ਸੁਣ ਮੇਰੀ, ਇਹ ਜਾਣੇ, ਮੈਂ ਤਾਂ ਕਰਦਾ ਮਜ਼ਾਕ, ਤੂੰ ਤਾਂ ਐਵੇਂ ਗੱਲ ਨੂੰ ਸੀਰੀਅਸ ਹੀ ਲੈ ਗਈ ਤੂੰ ਤਾਂ ਇਸ ਨੂੰ।
ਤੇ ਸੀਰੀਅਸ ਲੈਣਾ ਪੈਂਦਾ ਜੀ, ਮੇਰੇ ਕੋਲ ਤਾਂ ਰਹਿ ਬਚੀ ਖੁਚੀ ਆਹੀ ਚੀਜ਼ ਹੈਗੀ, ਤੈਨੂੰ ਸੋਹਣੀ ਸੁਨੱਖੀ ਮਜ਼ਬੂਤ।
ਹੂੰ। ਹੋਰ ਕੀ ਆ, ਮੈਂ ਮੇਰੀ ਗੱਲ ਸੁਣ ਹੁਣ।
2000 ਰੁਪਏ ਵੀ ਮੈਂ ਕਮਾ ਦਾ।
ਨਹੀਂ, ਮੈਂ ਮਜ਼ਾਕ ਕਰਦਾ, ਮਜ਼ਾਕ ਨਹੀਂ ਕਰ ਸਕਦਾ ਕਿ ਤੇਰੇ ਨਾਲ, ਦੱਸ।
ਹੂੰ। ਨਾ ਨਾ, ਮਜ਼ਾਕ ਨਾ ਕਰਿਆ ਕਰ ਮੇਰੇ ਨਾਲ ਜੀ।
ਆ ਤੈਨੂੰ ਫਿਰ ਉਹ ਸੱਚੀ ਲੱਗ ਜਾਂਦਾ ਨਾ ਵੀ ਕਿਤੇ ਸੱਚੀ ਨਾ ਕਿਤੇ ਉਹਦੀ ਅੰਜੂ ਦੀ ਤੇ ਆਸ਼ੂ ਦੀ ਲੈ ਲੇ ਕਿਤੇ, ਵੀ ਨੈਕਣੀ ਤੇ ਮਜਮਣ ਦੀ ਲੈ ਲੇ, ਹਨਾ।
ਹਾਂਜੀ।
ਉਹ ਮੈਂ ਨਹੀਂ ਲੈਂਦਾ ਯਾਰ ਐਵੇਂ, ਉਹਨਾਂ ਦਾ ਪਤਾ ਕੋਈ ਨਹੀਂ, ਉਹਨਾਂ ਦੇ ਪਤਾ ਕੀ ਹੈ, ਮੈਨੂੰ ਛੋਟੇ ਹੁੰਦੇ ਤੋਂ ਡਰਾਉਂਦੇ ਆ।
ਹਾਂਜੀ।
ਮੈਂ ਜਦੋਂ ਛੋਟਾ ਹੁੰਦਾ ਸੀ ਨਾ, ਤੇ ਮੈਂ ਇੱਕ ਕਹਾਣੀ ਦੱਸਦਾ ਤੈਨੂੰ ਮੈਂ।
ਹੂੰ। ਹੂੰ।
ਤੇ ਛੋਟਾ ਹੁੰਦਾ ਸੀ ਨਾ, ਤੇ ਆਪਣੇ ਨਾ ਇੱਕ ਗੁਆਂਢੀਆਂ ਦੀ ਬਹੂ ਹੁੰਦੀ ਸੀ, ਉਹਨੇ ਮੈਨੂੰ ਸੱਦ ਲੈਂਦੀ।
ਹੂੰ।
ਤੇ ਸੱਦ ਲੈਂਦੀ ਨਾ, ਤੇ ਵੀ ਉਹ ਮੈਨੂੰ ਨਾ ਕਹਿੰਦੀ ਮੇਰੇ ਨਾਲ ਕਰ ਕਰ, ਮੈਨੂੰ ਪਤਾ ਨਹੀਂ ਹੁੰਦਾ ਸੀ ਤੇ ਮੈਂ ਜਵਾਕ ਸੀ, ਮੈਂ ਉਹੀ ਉੱਤੇ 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 ਕਰੀ ਜਾਂਦਾ।
ਹੂੰ। ਹੂੰ।
ਸੱਚੀ ਸੱਚੀ ਗੱਲ ਹੈ, ਮੈਂ ਤੁਹਾਨੂੰ ਅੱਜ ਦੱਸਦਾ।
ਤੇ ਆਪਣੇ ਨਾ ਵੀ ਬੇਬੇ ਨੂੰ ਪਤਾ ਲੱਗ ਗਿਆ, ਕਿਉਂਕਿ ਮੈਂ ਤਾਂ ਜਵਾਕ ਸੀ, ਮੈਂ ਤਾਂ 11-12 ਸਾਲਾਂ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਉਦੋਂ। ਉਹ ਮੈਨੂੰ ਧੱਕੇ ਨਾਲ ਕਰਾਉਂਦੀ ਹੁੰਦੀ ਸੀ ਮੈਨੂੰ। ਤੇ ਹੁਣ ਤਾਂ ਵਾਹਵਾ ਹੋ ਗਈ, ਆਪਣੇ ਮਤਲਬ ਚਾਚੀ ਲੱਗਦੀ ਸੀ ਉਹ, ਹੁਣ ਤਾਂ ਵਾਹਵਾ ਬੁੱਢੀ ਹੈ ਉਹ, ਸਾਂਭਣ ਲਈ ਜਾਣਦੀ ਆ ਤੂੰ ਉਹਨਾਂ ਨੂੰ, ਇਹ ਗੇਬੋ ਗੇਬੋ ਆ ਜਿਹੜੀ ਉਹ। ਤੇ ਫੇਰ ਨਾ ਵੀ ਮੈਨੂੰ ਨਾ ਬੇਬੇ ਨੇ ਡਰਾਇਆ, ਆਖੇ ਨਾ ਕਿ ਤੂੰ ਨਾ ਉੱਧਰ ਉਹਦੇ ਕੋਲ ਨਾ ਜਾਇਆ ਕਰ, ਉਹ ਤਾਂ ਨਾ ਥੱਲੇ ਦੰਦ ਲੱਗੇ ਹੁੰਦੇ ਆ, ਕਿ ਜਦੋਂ ਤੇਰੀ ਆਹ ਵਿੱਚ ਜਾਊਗੀ ਨਾ ਤੇ ਦੰਦ ਨਾ ਖਾ ਲੂਗੀ ਉਹ।
ਅੱਛਾ।
ਹਾਂ, ਤੇ ਵੀ ਮੈਂ ਤਾਂ ਫਿਰ ਉਸ ਤੋਂ ਬਾਅਦ ਮੇਰੇ ਤਾਂ ਐਸਾ ਡਰ ਬੈਠਿਆ, ਤੇ ਮੈਂ ਤਾਂ ਵੀ ਜਦੋਂ ਮੇਰੇ ਵਿਆਹ ਵਾਲੇ ਆਖਿਆ ਕਰਨ ਮੈਂ ਕਿ
ਵੈਸੇ ਤਾਂ ਦੰਦ ਹੀ ਲੱਗੇ ਹੁੰਦੇ ਆ ਜੀ, ਖਾ ਨਹੀਂ ਜਾਂਦੀ ਹੁੰਦੀ ਜੀ।
ਮੇਰੀ ਗੱਲ ਤਾਂ ਸੁਣ, ਮੇਰੇ ਤਾਂ ਐਵੇਂ ਡਰ ਬੈਠ ਗਿਆ ਅੰਦਰ, ਤੇ ਮੈਂ ਤਾਂ ਵੀ ਭਾਈ ਵਿਆਹ ਨਹੀਂ ਕਰਵਾਇਆ। ਮੈਂ ਕਿਹਾ ਭਾਈ ਉਹ ਤਾਂ ਅੰਦਰ ਦੰਦ ਲੱਗੇ ਹੁੰਦੇ, ਮੇਰੇ ਤਾਂ ਭਾਈ ਮੈਂ ਫਿਰ ਵਾਸ਼ਰੂਮ ਕਦੇ ਨਾ ਕਰਿਆ ਕਰੂੰਗਾ। ਤੇ ਮੇਰਾ ਤਾਂ ਵੀ ਐਂ ਕਰਕੇ ਮੇਰੇ ਦਿਨ ਟੱਪ ਗਏ। ਪਰ ਹੁਣ ਮੈਨੂੰ ਜਦੋਂ ਮੈਂ ਤੇਰੇ ਨਾਲ ਕੀਤਾ, ਮੈਂ ਆਖਿਆ ਵੀ ਉਹ ਤਾਂ ਬੇਬੇ ਮੈਨੂੰ ਹੀ ਡਰਾਉਂਦੀ ਸੀ, ਇਹ ਦੰਦ
ਹੋਰ ਐਵੇਂ ਡਰਾਉਂਦੀ ਸੀ।
ਤਾਂ ਦੂਜੇ ਲੱਗੇ ਹੁੰਦੇ ਆ।
ਬੇਬੇ ਦੀ ਇੱਕ ਨੂੰਹ ਹੋਰ ਹੁੰਦੀ ਜੇ ਨਾ ਡਰਾਉਂਦੀ ਤਾਂ, ਪਰ ਮੈਂ ਵੀ ਹੁਣ ਨੂੰਹ ਹੀ ਹਾਂ, ਮੈਂ ਵੀ ਸਾਂਭ ਰੱਖਿਆ ਹੈਗਾ ਹੁਣ ਮੇਰੀ ਜਾਨ ਨੂੰ।
ਹਾਂ, ਹੋਰ ਕੀ ਤਾਂ।
ਮੈਂ ਤੈਨੂੰ ਕੋਈ ਕਮੀ ਨਹੀਂ ਹੋਣ ਦਿੰਦੀ, ਵਿਆਹ ਵੀ ਕਰਾਉਣ ਨਾ ਬਹਿ ਜੀ ਹੁਣ ਤੂੰ।
ਮੈਨੂੰ ਕੀ ਲੋੜ ਹੈ ਵਿਆਹ ਕਰਾ ਕੇ ਵੀ ਤਾਂ ਲੋਕ ਆਹੀ, ਮੈਂ ਤਾਂ ਆਹੀ ਆਖੂੰਗਾ ਨਾ, ਬੇਬੇ ਆਖੂ ਨਾ ਵੀ ਤੂੰ ਵਿਆਹ ਕਰਾ ਲਾ, ਮੈਂ ਆਖੂੰਗਾ ਬੇਬੇ ਅੰਦਰ ਦੰਦ ਲੱਗੇ ਹੁੰਦੇ, ਮੈਂ ਨੀ ਵਿਆਹ ਕਰਾਉਂਦਾ।
ਹਾਂਜੀ।
ਨਾਲੇ ਬੇਬੇ ਕੱਚੀ ਜਿਹੀ ਹੋ ਜਾਊਗੀ, ਮੈਂ ਕਿਹੜੇ ਵੇਲੇ ਕਿਹੜੀ ਉਹਨਾਂ ਨਾਲੇ ਪੁਰਾਣੀ ਗੱਲ ਯਾਦ ਆ ਜੂ ਬੇਬੇ ਨੂੰ। ਕਹਿ ਸਕਦਾ ਬੇਬੇ ਨੂੰ ਕਿ ਨਹੀਂ ਕਹਿ ਸਕਦਾ ਮੈਂ?
ਨਾ ਨਾ, ਹੁਣ ਤਾਂ ਨਾ ਕਹੀਂ ਐਵੇਂ ਬਸ ਤੁਸੀਂ ਮਨਾ ਹੀ ਕਰਦੇ ਆ ਵੀ ਨਹੀਂ।
ਮੈਨੂੰ ਤਾਂ ਡਰ ਹੀ ਪੈ ਗਿਆ ਇਸ ਕਰਕੇ, ਫਿਰ ਮੈਂ ਤਾਂ ਐਂ ਕਹਤਾ ਮੇਰਾ ਤਾਂ ਮਨ ਹੀ ਹੈ ਨਹੀਂ ਵਿਆਹ ਕਰਾਉਣ ਦਾ।
ਹਾਂਜੀ ਹਾਂਜੀ।
ਤੇ ਰਾਤ ਨੂੰ ਮੈਂ ਕਹਿੰਦਾ ਤੇ ਬਾਹਰ ਹੀ ਹੋਊਗਾ ਬੈਠ ਕੇ ਚ, ਤੂੰ ਪਾਣੀ ਤੇ ਜਾਊਗਾ, ਛੋਟੇ ਛੋਟੇ ਹਾਲ ਜਾਊਗਾ ਪਾਣੀ ਤੇ।
ਹਾਂਜੀ। ਹਮ।
ਦੱਸ ਕਿਵੇਂ ਕਰਨਾ ਫਿਰ? ਆਏਂਗੀ?
ਬਸ ਤੂੰ ਆਪ ਹੀ ਕਰ ਲਿਆ ਮੈਂ ਤਾਂ ਤੇਰੇ ਨਾਲ ਤਾਂ।
ਮੈਂ ਨਾ ਮੇਰੀ ਗੱਲ ਸੁਣ, ਮੈਂ ਲਿਆ ਰੱਖੀ ਦੂਜੀ ਉਹ ਸੰਜੇ ਦੱਤ ਵਾਲੀ ਦਾਰੂ, 4500 ਰੁਪਏ ਵਾਲੀ ਬੋਤਲ।
ਅੱਛਾ ਜੀ।
ਹਾਂ, ਉਹ ਪਿਆਉਣੀ ਆ ਤੈਨੂੰ।
ਅੱਛਾ ਜੀ।
ਹੂੰ, ਪੀਤੀ ਨਹੀਂ ਹੋਣੀ ਤਾਂ ਕਦੇ ਉਹ ਨਾ।
ਨਾ ਨਾ, ਮੈਂ ਨਹੀਂ ਪੀਤੀ ਕਦੇ।
ਹੂੰ, 4500 ਰੁਪਏ ਦੀ ਬੋਤਲ ਲਿਆ ਕੇ ਦਿੱਤੀ ਆ ਮੈਨੂੰ ਕਿਸੇ ਨੇ।
ਅੱਛਾ ਜੀ।
ਹੂੰ।
ਫਿਰ ਤਾਂ ਨਜ਼ਾਰੇ ਹੀ ਆ ਜਾਣਗੇ।
ਹੂੰ।
ਫਿਰ ਤਾਂ ਨਜ਼ਾਰੇ ਹੀ ਆ ਜਾਣਗੇ।
ਨਜ਼ਾਰੇ ਬਸ ਤੂੰ ਪੁੱਛ ਹੀ ਨਾ, ਤੂੰ ਐਂ ਕਰ, ਤੂੰ ਮੈਨੂੰ ਘੰਟੀ ਮਾਰਦੀ, ਫਿਰ ਮੈਂ ਜਾਗਦਾ ਹੀ ਰਹੂੰਗਾ ਉਸ ਵੇਲੇ।
ਹਾਂਜੀ। ਹਮ।
ਚੰਗਾ?
ਕੋਈ ਨੀ, ਮੈਂ ਘੰਟੀ ਮਾਰ ਦੂੰਗੀ, ਤੁਸੀਂ ਆ ਜਿਓ ਪੱਕਾ।
ਠੀਕ ਹੈ, ਠੀਕ ਹੈ, ਚੰਗਾ।
ਠੀਕ ਹੈ।